ਅੱਜ ਗਣਤੰਤਰ ਦਿਵਸ ਵੀ ਆ, ਰਿਪਬਲਿਕ ਡੇ ਆ। ਸੋ ਸਾਰੀ ਹੀ ਕਲੀਸਿਆ ਨੂੰ ਗਣਤੰਤਰ ਦਿਵਸ ਦੀ ਵੀ ਬਹੁਤ ਬਹੁਤ ਮੁਬਾਰਕਬਾਦ। ਛੱਬੀ ਜਨਵਰੀ ਵਾਲੇ ਦਿਨ ਭਾਰਤ ਦਾ ਸੰਵਿਧਾਨ ਲਾਗੂ ਕੀਤਾ ਗਿਆ। ਸੰਵਿਧਾਨ ਸਾਨੂੰ ਜੀਣਾ ਸਿਖਾਉਂਦਾ, ਅਸਲ ਵਿੱਚ ਸਹੀ ਜੀਵਨ ਜੀਣਾ ਸਿਖਾਉਂਦਾ ਹੈ। ਜਿੱਥੇ ਸੰਵਿਧਾਨ ਨਹੀਂ ਆ ਨਾ, ਕਦੀ ਵੀ ਉਸ ਜਗ੍ਹਾ ਦੀ ਤਰੱਕੀ ਨਹੀਂ ਹੋ ਸਕਦੀ, ਕਦੀ ਵੀ ਉੱਥੇ ਸ਼ਾਂਤੀ ਬਹਾਲ ਨਹੀਂ ਹੋ ਸਕਦੀ ਔਰ ਕਦੀ ਵੀ ਉੱਥੇ ਮਿਲ ਜੁਲ ਕੇ ਨਹੀਂ ਰਿਹਾ ਜਾ ਸਕਦਾ ਜਿੱਥੇ ਸੰਵਿਧਾਨ ਨਹੀਂ ਆ। ਸੰਵਿਧਾਨ ਦੀ ਜ਼ਰੂਰਤ ਸਿਰਫ ਦੇਸ਼ ਨੂੰ ਨਹੀਂ ਆ, ਸਾਡੇ ਘਰਾਂ ਦੇ ਵਿੱਚ ਸਾਨੂੰ ਸੰਵਿਧਾਨ ਦੀ ਜ਼ਰੂਰਤ ਆ, ਸਾਡੀ ਨਿੱਜੀ ਜ਼ਿੰਦਗੀ ਦੇ ਵਿੱਚ ਸੰਵਿਧਾਨ ਦੀ ਜ਼ਰੂਰਤ ਆ, ਆਰਗੇਨਾਈਜੇਸ਼ਨਸ ਨੂੰ ਸੰਵਿਧਾਨ ਦੀ ਜ਼ਰੂਰਤ ਆ, ਸਗੋਂ ਪੂਰੇ ਦੇਸ਼ ਨੂੰ ਚਲਾਉਣ ਦੇ ਲਈ ਸੰਵਿਧਾਨ ਦੀ ਜ਼ਰੂਰਤ ਆ। ਸੰਵਿਧਾਨ ਹੈ ਕੀ? ਉਹ ਵਿਵਸਥਾ, ਉਹ ਕਾਨੂੰਨ, ਉਹ ਵਿਧੀਆਂ, ਉਹ ਤਰੀਕੇ ਜੋ ਸਾਨੂੰ ਠੀਕ ਤਰੀਕੇ ਨਾਲ ਰਹਿਣ ਸਹਿਣ, ਉੱਠਣ ਬੈਠਣ, ਬੋਲਣ ਚਾਲਣ ਤੇ ਪ੍ਰਤੀ ਦਿਨ ਜ਼ਿੰਦਗੀ ਵਿੱਚ ਵਿਚਰਨ ਦੀ ਜਾਚ ਸਿਖਾਉਂਦੇ ਆ, ਉਹਨੂੰ ਸੰਵਿਧਾਨ ਕਿਹਾ ਜਾਂਦਾ ਹੈ। ਸੰਵਿਧਾਨ ਸਿਰਫ ਸਰਕਾਰ ਦੇ ਲਈ ਨਹੀਂ ਹੁੰਦਾ, ਸੰਵਿਧਾਨ ਹਰੇਕ ਵਿਅਕਤੀ ਦੇ ਜੀਵਨ ਦੇ ਲਈ ਆ। ਔਰ ਸੰਵਿਧਾਨ ਦੇ ਦੁਆਰਾ ਸਾਨੂੰ ਪਤਾ ਚੱਲਦਾ ਆ ਕਿ ਸਾਡੇ ਮੌਲਿਕ ਅਧਿਕਾਰ ਕੀ ਆ, ਸਾਡੇ ਕੋਲ ਕੀ ਪਾਵਰ ਆ, ਕੀ ਸ਼ਕਤੀ ਆ, ਕੀ ਸਮਰੱਥਾ ਆ, ਕੀ ਕੁਛ ਅਸੀਂ ਕਰ ਸਕਦੇ ਆ ਤੇ ਕੀ ਕੁਝ ਸਾਨੂੰ ਨਹੀਂ ਕਰਨਾ ਚਾਹੀਦਾ। ਜੇ ਅਸੀਂ ਕੁਝ ਚੰਗਾ ਕਰਦੇ ਆ ਤੇ ਉਹਦਾ ਸਾਨੂੰ ਕੀ ਫਾਇਦਾ ਮਿਲ ਸਕਦਾ ਆ, ਤੇ ਜੇ ਕੁਝ ਗਲਤ ਕਰਦੇ ਤੇ ਉਹਦੀ ਕੀ ਸਜ਼ਾ ਮਿਲ ਸਕਦੀ ਆ। ਸੰਵਿਧਾਨ ਇਹਨਾਂ ਸਾਰੀਆਂ ਚੀਜ਼ਾਂ ਤੋਂ ਸਾਨੂੰ ਅਵਗਤ ਕਰਾਉਂਦਾ ਆ, ਜਾਣੂ ਕਰਵਾਉਂਦਾ ਆ।
ਸੋ ਬਹੁਤ ਸਾਰੇ ਇੱਥੇ ਨੌਜਵਾਨ ਆ, ਸਾਰਾ ਦਿਨ ਟੱਚ ਸਕਰੀਨਾਂ ਵਾਲੇ ਫੋਨਾਂ ਤੇ ਉਂਗਲਾਂ ਘਸਾ ਘਸਾ ਕੇ ਉਹਨਾਂ ਨੇ ਪੋਟਿਆਂ ਤੋਂ ਫਿੰਗਰਪ੍ਰਿੰਟ ਗਾਇਬ ਕਰ ਲਏ ਆ। ਤੇ ਉਹਨਾਂ ਨੂੰ ਮੈਂ ਜ਼ਰੂਰ ਅਪੀਲ ਕਰੂੰਗੀ ਕਿ ਜੇ ਤੁਹਾਡਾ ਫੋਨ ਤੋਂ ਬਿਨਾਂ ਦਿਲ ਨਹੀਂ ਲੱਗਦਾ ਤੇ ਕੋਈ ਗੱਲ ਨਹੀਂ, ਪਰ ਉਹਦੇ ਤੋਂ ਥੋੜੀਆਂ ਚੰਗੀਆਂ ਚੀਜ਼ਾਂ ਵੀ ਜਿਹੜੀਆਂ ਆ, ਉਹਨਾਂ ਦੀ ਜਾਣਕਾਰੀ ਵੀ ਜ਼ਰੂਰ ਪ੍ਰਾਪਤ ਕਰਿਆ ਕਰੋ। ਸਾਨੂੰ ਸਾਡੇ ਰਾਈਟਸ ਦਾ ਪਤਾ ਹੋਣਾ ਚਾਹੀਦਾ ਆ, ਸਾਡੇ ਅਧਿਕਾਰਾਂ ਦਾ ਪਤਾ ਹੋਣਾ ਚਾਹੀਦਾ, ਸਾਡਾ ਦੇਸ਼ ਸਾਡੇ ਤੋਂ ਕੀ ਆਸ ਰੱਖਦਾ, ਕੀ ਉਮੀਦ ਰੱਖਦਾ, ਸਾਨੂੰ ਉਹਦੀ ਜਾਣਕਾਰੀ ਹੋਣੀ ਚਾਹੀਦੀ ਹੈ ਔਰ ਹਰ ਚੰਗਾ ਕੰਮ ਕਰਨ ਦਾ ਉਪਰਾਲਾ ਸਾਨੂੰ ਕਰਨਾ ਚਾਹੀਦਾ ਹੈ। ਦੇਸ਼ ਹਵਾ ਨਾਲ, ਪਾਣੀ ਨਾਲ ਤੇ ਜ਼ਮੀਨ ਨਾਲ ਨਹੀਂ ਬਦਲਦਾ। ਦੇਸ਼ ਦੇਸ਼ ਵਾਸੀਆਂ ਦੀ ਸੋਚ ਦੇ ਨਾਲ, ਦੇਸ਼ ਵਾਸੀਆਂ ਦੇ ਕੰਮਾਂ ਦੇ ਨਾਲ ਤੇ ਦੇਸ਼ ਵਾਸੀਆਂ ਦੇ ਜਜ਼ਬੇ ਦੇ ਨਾਲ ਬਦਲਦਾ ਹੈ। ਅਗਰ ਤੁਸੀਂ ਚਾਹੁੰਦੇ ਆ ਕਿ ਸਾਡਾ ਦੇਸ਼ ਤਰੱਕੀ ਕਰੇ, ਦੇਸ਼ ਦੀ ਤਰੱਕੀ ਸਾਡੀ ਤਰੱਕੀ ਆ। ਦੇਸ਼ ਨੂੰ ਤਰੱਕੀ ਵੱਲ ਨੂੰ ਲੈ ਕੇ ਜਾਣ ਲਈ ਸਾਨੂੰ ਤਰੱਕੀ ਵਾਲੇ ਜਜ਼ਬਾਤ ਆਪਣੇ ਅੰਦਰ ਰੱਖਣੇ ਹੋਣਗੇ, ਤਰੱਕੀ ਦੀ ਰਾਹ ਨੂੰ ਫੋਲੋ ਕਰਨਾ ਹੋਊਗਾ, ਆਪਣੇ ਦੇਸ਼ ਨਾਲ ਪ੍ਰੇਮ ਰੱਖਣਾ ਹੋਊਗਾ ਤੇ ਦੇਸ਼ ਨੂੰ ਬੁਲੰਦੀਆਂ ਵੱਲ ਲੈ ਕੇ ਜਾਣ ਦੇ ਲਈ ਰੋਜ਼ ਅਰਦਾਸਾਂ ਬੇਨਤੀਆਂ ਵੀ ਕਰਨੀਆਂ ਹੋਣਗੀਆਂ। ਪਿਛਲੇ ਕੁਝ ਸਾਲਾਂ ਤੋਂ ਮੈਂ ਅਰਜ਼ ਕਰਦੀ ਆਈ ਹਾਂ, ਅੱਜ ਫਿਰ ਤੋਂ ਜ਼ਰੂਰ ਉਸ ਅਪੀਲ ਨੂੰ ਦੁਹਰਾਉਂਗੀ ਕਿ ਦੇਸ਼ ਦੇ ਨੌਜਵਾਨੋ, ਕੋਸ਼ਿਸ਼ ਕਰੋ ਕਿ ਆਪਣੇ ਦੇਸ਼ ਨੂੰ ਛੱਡ ਕੇ ਵਿਦੇਸ਼ਾਂ ਵੱਲ ਨਾ ਜਾਓ, ਆਪਣੇ ਦੇਸ਼ ਦੇ ਵਿੱਚ ਰਹਿ ਕੇ ਚੰਗੇ ਕਾਰੋਬਾਰ ਕਰਨ ਦੀ ਕੋਸ਼ਿਸ਼ ਕਰੋ, ਨਵੇਂ ਕੰਮ ਖੋਲੋ। ਉਹ ਇਨਵੈਸਟਮੈਂਟ ਜੋ ਤੁਸੀਂ ਵਿਦੇਸ਼ਾਂ ਵਿੱਚ ਇਨਵੈਸਟ ਕਰਕੇ ਵਿਦੇਸ਼ਾਂ ਨੂੰ ਅਮੀਰ ਬਣਾ ਰਹੇ ਹੋ, ਉਸੇ ਇਨਵੈਸਟਮੈਂਟ ਨੂੰ ਆਪਣੇ ਦੇਸ਼ ਦੇ ਵਿੱਚ ਲਗਾ ਕੇ ਆਪਣੇ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਓ, ਕਿਉਂਕਿ ਤੁਸੀਂ ਬਹੁਤ ਛੇਤੀ ਦੇਖੋਗੇ ਕਿ ਸਾਡਾ ਦੇਸ਼, ਜਿਹਨੂੰ ਅੱਜ ਤੱਕ ਅਸੀਂ ਭਾਰਤ ਮਹਾਨ ਕਹਿੰਦੇ ਆਏ ਆ, ਦੁਨੀਆ ਦਾ ਹਰ ਦੇਸ਼ ਭਾਰਤ ਨੂੰ ਮਹਾਨ ਦੇਸ਼ ਵਜੋਂ ਜਾਣੇਗਾ।
ਇਹ ਪੱਥਰ ਤੇ ਲਕੀਰ ਆ ਕਿ ਇੰਡੀਆ ਆਪਣੀ ਗ੍ਰੇਟਨੈਸ ਵੱਲ ਨੂੰ ਹਰ ਦਿਨ ਵਧਦਾ ਜਾ ਰਿਹਾ ਆ ਔਰ ਦੁਨੀਆ ਇੰਡੀਆ ਦਾ ਸਿੱਕਾ ਮੰਨੂਗੀ। ਔਰ ਮੈਨੂੰ ਮਾਣ ਆ ਇੰਡੀਅਨ ਹੋਣ ਤੇ, ਭਾਰਤੀ ਹੋਣ ਤੇ, ਕਿ ਪਰਮੇਸ਼ਵਰ ਨੇ ਮੈਨੂੰ ਇੰਨੇ ਸੋਹਣੇ ਮੁਲਕ ਦੇ ਵਿੱਚ ਪੈਦਾ ਕੀਤਾ ਤੇ ਮੈਂ ਤੁਹਾਡੇ ਲਈ ਵੀ ਇਹੀ ਮਹਿਸੂਸ ਕਰਦੀ ਹਾਂ। ਹਾਲੇਲੂਇਆ। ਦੇਖੋ, ਬੇਸ਼ੱਕ ਅਸੀਂ ਇੱਥੇ ਅਧਿਆਤਮਿਕ ਸਿੱਖਿਆ ਨੂੰ ਲੈਣ ਵਾਸਤੇ ਇਕੱਠੇ ਹੁੰਨੇ ਆ, ਪਰ ਇੱਕ ਗੱਲ ਯਾਦ ਰੱਖਿਓ, ਜਿੰਨੀ ਦੇਰ ਤੱਕ ਅਸੀਂ ਸਮਾਜਿਕ ਸਿੱਖਿਆ ਨੂੰ ਗ੍ਰਹਿਣ ਨਹੀਂ ਕਰਾਂਗੇ, ਅਧਿਆਤਮਕ ਸਿੱਖਿਆ ਦੀ ਸਮਝ ਨਹੀਂ ਆਏਗੀ। ਜਿੰਨੀ ਦੇਰ ਤੱਕ ਅਸੀਂ ਸਮਾਜਿਕ ਵਿਵਸਥਾ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਨਹੀਂ ਕਰਾਂਗੇ ਸੁਧਾਰ ਦੇ ਰੂਪ ਦੇ ਵਿੱਚ, ਓਨੀ ਦੇਰ ਤੱਕ ਅਸੀਂ ਅਧਿਆਤਮਿਕ ਤੌਰ ਤੇ ਵੀ ਤਰੱਕੀ ਨਹੀਂ ਕਰ ਸਕਦੇ। ਅਧਿਆਤਮਿਕ ਸੁਧਾਰ ਵੀ ਅਸੰਭਵ ਆ ਓਨਾ ਚਿਰ ਜਿੰਨਾ ਚਿਰ ਸਮਾਜਿਕ ਸੁਧਾਰ ਨਹੀਂ ਹੋਊਗਾ। ਵਚਨ ਵਿੱਚ ਵੀ ਲਿਖਿਆ ਆ, ਕਹਿੰਦਾ ਜੇ ਤੂੰ ਆਪਣੇ ਉਸ ਭਰਾ ਨਾਲ ਪਿਆਰ ਨਹੀਂ ਕਰਦਾ ਜਿਹਨੂੰ ਤੂੰ ਆਪਣੇ ਅੱਖਾਂ ਨਾਲ ਦੇਖਦਾ ਆ, ਤੇ ਤੂੰ ਮੇਰੇ ਨਾਲ ਕਿਵੇਂ ਪਿਆਰ ਕਰੇਂਗਾ ਜਿਹਨੂੰ ਤੂੰ ਦੇਖਦਾ ਨਹੀਂ? ਸੋ ਵਚਨ ਸਾਨੂੰ ਸਿਖਾਉਂਦਾ ਆ, ਜੋ ਨਜ਼ਰ ਆ ਰਿਹਾ ਆ ਪਹਿਲਾਂ ਉਹਦੇ ਵਿੱਚ ਸੁਧਾਰ ਕਰੋ, ਜੋ ਨਹੀਂ ਨਜ਼ਰ ਆ ਰਿਹਾ ਉਹਦੇ ਵਿੱਚ ਸੁਧਾਰ ਆਟੋਮੈਟਿਕ ਹੋਣ ਲੱਗ ਜਾਣਾ ਆ।